ਚਮਤਕਾਰ ਹੋਏ ਨਹੀਂ? ਜਿਵੇਂ ਬਹੁਤ ਸਾਰੇ ਸਿੱਖ ਧਰਮ ਨਾਲ ਜੋੜੇ ਆ ਜਿਹੜੇ ਚਮਤਕਾਰ
ਨਹੀਂ, ਕੋਈ ਚਮਤਕਾਰ ਜੇ ਚਮਤਕਾਰ ਹੁੰਦੇ ਨਹੀਂ, ਚਮਤਕਾਰ ਜਾਣ ਕੇ ਜੋੜੇ ਜਾਂਦੇ ਆ, ਪੁਜਾਰੀ ਸ਼੍ਰੇਣੀ 'ਚ ਹੁੰਦੇ ਨਹੀਂ, ਹੁੰਦੇ ਨਹੀਂ।
ਹੋਏ ਨਹੀਂ ਇਹ ਕਦੇ?
ਤੁਸੀਂ ਜਦੋਂ ਕਿਸੇ ਬੰਦੇ ਨੂੰ
ਤੇ ਗੁਰੂ ਸਾਹਿਬ ਨੇ ਪੰਜਾ ਸਾਹਿਬ ਗੁਰਦੁਆਰਾ ਹੈ, ਉਹ ਉੱਥੇ ਪੱਥਰ ਜਿਹੜਾ ਬਲੀ ਕੰਧਾਰੀ ਨੇ ਸਿੱਟਿਆ, ਉਹ ਉੱਥੇ ਉਹਨਾਂ ਦਾ ਨਿਸ਼ਾਨ ਹੈ, ਜਾਂ ਇੱਕ ਪੱਥਰ ਸਾਹਿਬ ਹੈ ਜਿਹੜਾ ਲੇਹ ਕੋਲੇ।
ਹੂੰ ਪਿਆ, ਹਾਂ ਹਾਂ ਦੇਖੋ ਲੈ ਕੋਲੇ ਹੁਣ ਮੈਂ ਦੱਸਦਾ ਬਾਈ ਜੀ, ਵੇਖੋ ਪੱਥਰ ਦੇ ਉੱਤੇ ਜਦੋਂ ਪੰਜਾ ਵੱਜੂ, ਕਦੇ ਮਨੁੱਖ ਦਾ ਪੰਜਾ ਪੱਥਰ 'ਚ ਹੋ ਸਕਦਾ? ਹੋ ਹੀ ਨਹੀਂ ਸਕਦਾ, ਸੰਭਵ ਹੀ ਨਹੀਂ, ਮੰਨਦੇ ਹੋ ਹੀ ਨਹੀਂ ਸਕਦਾ।
ਮੰਨਦੇ ਨਹੀਂ ਤੁਸੀਂ?
ਇਹ ਕਿਹਾ ਜਾਂਦਾ ਕਿ Babashrichandji ਨੂੰ ਗੁਰਤਾ ਗੱਦੀ ਨਹੀਂ ਦਿੱਤੀ ਗਈ, ਬੇਸ਼ੱਕ ਉਹ ਸਾਹਿਬਜ਼ਾਦੇ ਸੀਗੇ Gurunanak ਸਾਹਿਬ ਦੇ, ਹੈ ਨਾ, ਅਤੇ ਇਸ ਕਰਕੇ ਉਹ ਸਿੱਖ ਸਿੱਖਇਜ਼ਮ ਦਾ ਹਿੱਸਾ ਨਹੀਂ ਹੈ, ਸਿੱਖ ਧਰਮ ਦਾ ਹਿੱਸਾ ਨਹੀਂ ਆ। ਅਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹੋਰ ਸੁਣਾਓ, ਕਿਵੇਂ ਹੋ ਸਾਰੇ? ਚੜ੍ਹਦੀ ਕਲਾ। ਅੱਜ ਆਪਾਂ ਕੁਝ ਵਿਸ਼ਿਆਂ ਤੇ ਗੱਲ ਕਰਾਂਗੇ ਤੇ ਕੁਝ ਆਪਣੀਆਂ ਜੋ ਬੀਤੇ ਸਮੇਂ ਦੇ ਵਿੱਚ ਕੰਟਰੋਵਰਸੀਆਂ ਆਈਆਂ ਉਹਨਾਂ ਨੂੰ ਵੀ ਕਲੀਅਰ ਕਰਨ ਦੀ ਕੋਸ਼ਿਸ਼ ਕਰਾਂਗੇ। ਕੁਝ ਵੀਡੀਓ ਆਪਾਂ ਫੇਸਬੁੱਕ ਦੇ ਉੱਤੇ ਵੇਖੀਆਂ ਨੇ ਜੋ ਕਿ ਬਹੁਤ ਹੀ ਸਿੱਖਾਂ ਦੇ ਮਨ ਨੂੰ ਜਾਂ ਪੰਥ ਦੇ ਮਨ ਨੂੰ, ਹਰ ਗੁਰਸਿੱਖ ਦੇ ਮਨ ਨੂੰ ਠੇਸ ਪਹੁੰਚਾਉਣ ਵਾਲੀਆਂ ਹੈ, ਤੇ ਉਹਨਾਂ ਉੱਤੇ ਅੱਜ ਗੱਲ ਜ਼ਰੂਰ ਕਰਨੀ ਚਾਹੁੰਦੇ ਹਾਂ। ਸਟਾਰਟ ਕਰਦੇ ਹਾਂ ਜੀ। ਇੱਕ ਬੰਦਾ ਆ, ਕੋਈ ਬਜ਼ੁਰਗ ਆ, ਉਹਦੇ ਪਹਿਲੋਂ ਤੁਹਾਨੂੰ ਸੁਣਾ ਦਿੰਦੇ ਹਾਂ ਉਹ ਕਹਿੰਦਾ ਕੀ ਹੈ, ਸੁਣੋ।
ਪੱਥਰ ਸਾਹਿਬ ਗੁਰਦੁਆਰਾ, ਪੰਜਾ ਸਾਹਿਬ ਗੁਰਦੁਆਰਾ, ਕਈ ਤਾਂ ਕਹਿੰਦੇ ਵੀ ਇੱਥੇ ਬਾਬੇ ਨਾਨਕ ਦਾ ਪੰਜਾ ਉਕਰਿਆ ਪਿਆ। ਕੋਈ ਇਹ ਸੰਭਵ ਹੈ ਕਿ ਪੱਥਰ ਤੇ ਕਿਤੇ ਇਨਸਾਨ ਦਾ ਪੰਜਾ ਉਕਰਿਆ ਜਾਵੇ?
ਦੇਖੋ, ਸਭ ਤੋਂ ਮਾੜੀ ਇਹ ਗੱਲ ਆ, ਪਹਿਲਾਂ ਆਪਾਂ ਤੁਹਾਨੂੰ ਇੱਕ ਸਾਖੀ ਸੁਣਾ ਦਿੰਦੇ ਹਾਂ, ਫਿਰ ਅੱਗੇ ਇਸ ਤੇ ਗੱਲ ਕਰਦੇ ਹਾਂ। ਇਹਦੀ ਵੀਡੀਓ ਵੀ ਆਪਾਂ ਲਾ ਦਾਂਗੇ, ਤਕਰੀਬਨ ਤਕਰੀਬਨ ਇਹ ਸਾਰਿਆਂ ਨੇ ਸੁਣੀ ਹੋਊਗੀ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕੋਲ ਜਦੋਂ ਪਠਾਨ ਆਇਆ ਤੇ ਉਹ ਪਹਿਲਾਂ ਮਹਾਰਾਜ ਬਾਰੇ ਕਹੀ ਜਾਵੇ ਤੇ ਮਹਾਰਾਜ ਨੇ ਉਹਨੂੰ ਕੁਝ ਵੀ ਨਹੀਂ ਕਿਹਾ, ਠੀਕ ਹੈ ਜੀ, ਬਖਸ਼ਤਾ। ਮਹਾਰਾਜ ਦੀ ਨਿੰਦਿਆ ਕਰੇ, ਮਹਾਰਾਜ ਨੇ ਬਖਸ਼ਤਾ। ਜਦੋਂ ਉਹਨੇ ਗੁਰੂ ਨਾਨਕ ਦੇਵ ਮਹਾਰਾਜ ਬਾਰੇ ਕਿਹਾ ਨਾ, ਤੇ ਗੁਰੂ ਸਾਹਿਬ ਬੇਰਸ ਚ ਆ ਕੇ ਮਹਾਰਾਜ ਆਂਦੇ ਇਹਨੂੰ ਠੁੱਡੇ ਮਾਰੋ, ਤੇ ਗੁਰਸਿੱਖਾਂ ਨੇ, ਗੁਰੂ ਪ੍ਰੇਮੀਆਂ ਨੇ ਉਹਨੂੰ ਬਹੁਤ ਕੁੱਟਿਆ। ਬਾਬਾ ਬਿਧੀ ਚੰਦ ਨੇ ਉਹਨੂੰ ਬੜੀਆਂ ਮੁੱਕੀਆਂ ਮਾਰੀਆਂ, ਉਹਦੀ ਪੱਗ ਵੀ ਲੱਥ ਗਈ। ਹਾਂਜੀ, ਇੱਦਾਂ ਵੀ ਮਹਾਰਾਜ ਗੁਰੂ ਦੀ ਨਿੰਦਿਆ ਨਹੀਂ ਆਪਾਂ ਸੁਣ ਸਕਦੇ ਕਦੀ ਵੀ, ਸਵਾਲ ਹੀ ਪੈਦਾ ਨਹੀਂ ਹੁੰਦਾ, ਭਾਵੇਂ ਸਾਹਮਣੇ ਬੱਚਾ, ਬਜ਼ੁਰਗ ਕੋਈ ਵੀ ਹੋਵੇ, ਗੁਰੂ ਦੀ ਨਿੰਦਿਆ ਜਿਹੜਾ ਬੰਦਾ ਸੁਣਦਾ ਨਾ, ਉਹ ਤੋਂ ਵੱਡਾ ਪਾਪੀ ਕੋਈ ਨਹੀਂ ਹੈਗਾ। ਬਾਕੀ ਮੈਂ ਇਹ ਜਿਹੜਾ ਆਪਣੇ ਉਹ ਵੀਰ ਆ ਸਿਮਰਨਜੋਤ ਸਿੰਘ ਮੱਕੜ, ਉਹਦੀ ਇਹ ਵੀਡੀਓ ਆ, ਤੇ ਮੈਂ ਵੀਰ ਨੂੰ ਇਹ ਗੱਲ ਕਹਿਣੀ ਚਾਹੂੰਗਾ ਵੀ ਜਦੋਂ ਤੁਸੀਂ ਇੱਦਾਂ ਦੇ ਮਹਾਂਮੂਰਖ ਬੰਦੇ ਨੂੰ ਸੱਦਦੇ ਹੀ ਕਿਉਂ ਜੀ? ਪਹਿਲੀ ਗੱਲ ਤੇ ਇਹਦੇ ਵਿੱਚ ਸਭ ਤੋਂ ਵੱਡਾ ਰੋਲ ਤੁਹਾਡਾ ਆ ਵੀ ਤੁਸੀਂ ਆਪਣੇ ਧਰਮ ਦੀ, ਆਪਣੇ ਗੁਰੂਆਂ ਦੀ ਨਿੰਦਿਆ ਆਪ ਕਰਾਉਂਦੇ। ਚਲੋ ਕੋਈ ਹੋਰ ਧਰਮ ਦਾ ਹੋਵੇ ਜਿਹਨੂੰ ਗਿਆਨ ਹੀ ਕੋਈ ਨਹੀਂ, ਉਹ ਬੋਲਦੇ ਤੇ ਗੱਲ ਹੋਰ ਆ, ਹਨਾ। ਸਿਰ ਤੇ ਪੱਗ ਆ, ਮੂੰਹ ਤੇ ਦਾੜਾ ਹੈ, ਚਿੱਟਾ ਦਾੜਾ, ਬਜ਼ੁਰਗ। ਇਹੋ ਜਿਹੀ ਤੁਹਾਨੂੰ ਮਤਲਬ ਕਿ ਕੀ ਐਡੀ ਚੁੱਲ ਉੱਠ ਗਈ ਵੀ ਤੁਸੀਂ ਇਹੋ ਜਿਹੇ ਬੰਦੇ ਨੂੰ ਲਿਆ ਕੇ ਤੇ ਇੱਕ ਐਡਾ ਵੱਡਾ ਬਿਆਨ ਉਹਨੇ ਦੇ ਦੇਣਾ। ਉਹ ਗੁਰੂ ਸਾਹਿਬ ਨੂੰ ਇੱਕ ਆਮ ਬੰਦਾ ਦੱਸਣ ਡਿਆ, ਠੀਕ ਹੈ। ਆਪ ਮਤਲਬ ਪਰਮੇਸ਼ਰ ਨੇ ਰੂਪ ਧਾਰ ਕੇ ਤੇ ਸੰਸਾਰ ਤੇ ਜਗਤ ਦਾ ਭਲਾ ਕਰਨ ਆਏ, ਕਿਉਂਕਿ ਹੋਰ ਕਿਸੇ ਅਵਤਾਰ ਦੇ ਵਿੱਚ ਇੰਨੀ ਸ਼ਕਤੀ ਨਹੀਂ ਸੀ ਕਿ ਉਹ ਕਲਯੁਗ ਦੇ ਵਿੱਚ ਇਹ ਕਰ ਸਕੇ। ਆਪ ਕਲਯੁਗ ਨੇ ਜਦੋਂ ਗੁਰੂ ਸਾਹਿਬ ਦੇ ਦਰਸ਼ਨ ਕੀਤੇ ਤੇ ਉਹਨੇ ਦੱਸਿਆ ਵੀ ਮਹਾਰਾਜ ਤੁਹਾਡਾ ਤੇ ਆਦਿ ਤੋਂ ਲੈ ਕੇ ਜੁਗਾਦ ਤੱਕ ਸਦਾ ਹੀ ਨਾਮ ਆ ਤੇ ਸਾਡੇ ਤੇ ਦਇਆ ਕਰੋ। ਤੇ ਉਹਨਾਂ ਨੂੰ ਇਹ ਦੱਸਣ ਡਿਆ ਵੀ ਹਾਂ ਕਿ ਇਹ ਸੰਭਵ ਹੈ ਕਿ ਇੱਕ ਬੰਦੇ ਦੇ ਪੱਥਰ ਦੇ ਉੱਤੇ ਹੱਥ ਲਾਉਣਾ ਪੱਥਰ ਹੋਏ ਹੈ ਮੂਰਖ। ਕੱਲ੍ਹ ਨੂੰ ਤੁਸੀਂ ਮਤਲਬ ਕਿ ਕਿਉਂ ਸੰਗਤਾਂ ਦੇ ਵਿੱਚ ਵਿਵਾਦ ਪਾਉਣ ਡੇ ਜੇ? ਜਿਹੜੀ ਯੂਥ ਆ, ਨਿਊ ਜਨਰੇਸ਼ਨ ਜਿਹੜੀ ਬਾਹਰਲੇ ਮੁਲਕਾਂ 'ਚ ਇੱਦਾਂ ਉੱਦਾਂ ਮਤਲਬ ਕਿ ਜਨਮ ਹੋਇਆ ਉਹਨਾਂ ਦਾ, ਹਨਾ, ਉਹ ਵਿਚਾਰੇ ਪੜ੍ਹਦੇ ਘੱਟ ਆ, ਸੌਂਦੇ ਜ਼ਿਆਦਾ ਆ। ਉਹ ਤੁਹਾਡੇ ਇਹਨਾਂ ਪੋਡਕਾਸਟਾਂ ਕਰਕੇ ਉਹ ਵਿਚਾਰੇ ਤੇ ਵਿਵਾਦ 'ਚ ਫਸ ਜਾਣਗੇ, ਉਹ ਤੇ ਗੁਰੂ ਮਹਾਰਾਜ ਨੇ ਕਿ ਇਨਸਾਨ ਜਾਣਨਗੇ, ਹਨਾ। ਤੁਸੀਂ ਤੇ ਸਾਰੇ ਮਤਲਬ ਕਿ ਉਹਨਾਂ ਦੀ ਬੁੱਧੀ ਭ੍ਰਿਸ਼ਟ ਕਰ ਦੇਣੀ, ਇੱਕ ਨਵਾਂ ਹੀ ਤੁਸੀਂ ਉਹ ਚਲਾ ਦਿੱਤਾ ਹੈ। ਉਹ ਤੇ ਫਿਰ ਹਿਸਟਰੀ ਦੇ ਉੱਤੇ ਕਿੰਤੂ ਪਰੰਤੂ ਬਹੁਤ ਵੱਡੇ ਲੈਵਲ ਤੇ ਕਰਨਗੇ। ਤੁਸੀਂ ਤੇ ਆਪਣੇ ਧਰਮ ਵਿੱਚ ਆਪ ਐਡਾ ਵੱਡਾ ਵਿਵਾਦ ਪਾ ਦੇਣ ਲੱਗੇ ਜੇ ਕਿ ਲੋਕ ਇੱਕ ਦੂਜੇ ਨੂੰ ਮਤਲਬ ਕਿ ਲੜਨ ਮਰਨ ਅੱਗੇ ਘੱਟ ਹੋਣ ਡਿਆ ਜੋ ਤੁਸੀਂ ਇਹ ਕੰਮ ਕਰਨ ਡੇ, ਹਨਾ। ਦੂਜੀ ਗੱਲ ਇਹ ਕਹਿਣਾ ਚਾਹੂੰਗਾ ਵੀ ਚਲੋ ਵੀਰ, ਮੈਂ ਤੇਰੀਆਂ ਉੱਦਾਂ ਵੀਡੀਓ ਦੇਖੀਆਂ, ਵਧੀਆ ਹੁੰਦੀਆਂ, ਚੜ੍ਹਦੀ ਕਲਾ, ਤੁਸੀਂ ਸਾਰਾ ਕਵਰ ਕਰਦੇ ਜੀ। ਪਰ ਮੈਂ ਇੱਥੇ ਇਹ ਚੀਜ਼ ਦਾ ਰੋਸ ਆ ਵੀ ਜਦੋਂ ਇਹਨੇ ਇੰਨੀ ਗੱਲ ਕਹੀ, ਤੁਹਾਡਾ ਜੇ ਤੁਸੀਂ ਚੰਗੇ ਹੁੰਦੇ, ਗੁਰੂ ਦੇ ਪ੍ਰੇਮੀ ਹੁੰਦੇ, ਉੱਥੇ ਮੁੱਕੀ ਫੇਰਦੇ ਵੀ ਦੁਸ਼ਟਾ ਤੇਰੀ ਏਡੀ ਜ਼ਬਾਨ ਵੱਢੀ ਜਾਵੇ ਤੇਰੀ, ਵੀ ਤੂੰ ਗੁਰੂ ਮਹਾਰਾਜ ਬਾਰੇ ਇਹ ਬਚਨ ਕਿੱਦਾਂ ਕਹਿ ਦਿੱਤੇ ਆ, ਹੈਂ। ਅੱਗੇ ਤੇ Podcast ਕੰਟੀਨਿਊ ਕਰਨ ਦਾ ਮਤਲਬ ਨਹੀਂ, ਫਿਰ ਇਹ ਚੀਜ਼ ਨੂੰ ਪਾਉਣਾ ਨਹੀਂ, ਠੀਕ ਹੈ। ਜਿਹੜਾ ਐਡਾ ਨਿੰਦਕ ਹੋਵੇ, ਇੱਦਾਂ ਦੀ ਗੱਲ ਕਰੇ, ਉਹਦਾ ਤੇ ਗਾੜੀ ਮਤਲਬ ਵਿਚਾਰ ਉਹ ਇਹੋ ਜਿਹੇ ਬੰਦੇ ਨੂੰ ਤੁਸੀਂ ਜਗਤ ਦੇ ਸਾਹਮਣੇ ਕੀ ਕਿਹਨੂੰ ਵਿਖਾਉਣ ਡੇ? ਉਹ ਇਹ ਚਾਰ ਕਿਤਾਬਾਂ ਪੜ੍ਹ ਲੈਂਦੇ ਮਹਾਂਮੂਰਖ ਬੰਦੇ, ਨਾ ਜਪ ਨਾ ਤਪ, ਨਾ ਇਹਨਾਂ ਨੂੰ ਕੋਈ ਅਨੁਭਵ ਹੋਇਆ, ਨਾ ਗੱਲ ਨਾ ਕੋਈ ਬਾਤ ਹੈ ਨਾ। ਤੁਸੀਂ ਬਹਾ ਦਿੰਦੇ ਮਹਾਂ ਮੂਰਖ ਤੋਂ ਮੂਰਖ ਮਹਾਂ। ਕੋਈ ਸੰਤਾਂ ਮਹਾਂਪੁਰਖਾਂ ਦੀ, ਕੋਈ ਗੁਰਪ੍ਰੇਮੀਆਂ ਦੇ Podcast ਕਰੋ, ਤੁਹਾਨੂੰ ਪਤਾ ਲੱਗੇ ਗੁਰੂ ਸਾਹਿਬ ਹੈਗੇ ਕੀ ਸੀਗੇ। ਇਹ ਬੜੀ ਵੀਰ ਜੀ ਤੁਸੀਂ ਜੋ ਵੀ ਇਹ ਕੰਮ ਕੀਤਾ ਆ, ਇਹ ਬੜਾ ਗਲਤ ਆ, ਇਹਨੂੰ ਤੇ ਮਤਲਬ ਕਿ ਦਿਖਾਉਣਾ ਨਹੀਂ ਚਾਹੀਦਾ। ਇਹ ਤੁਸੀਂ ਇੱਕ ਬਹੁਤ ਵੱਡੀ ਭਸੂੜੀ ਪਾ ਦਿੱਤੀ ਹੈ।
ਤੇ ਇਹਨਾਂ ਨੂੰ ਹੁਣ ਕੀ ਕਹੀਏ, ਬਜ਼ੁਰਗ ਆ ਕਿ ਤੇ ਆਪ ਕਿਹੜਾ ਆਹਮੋ ਸਾਹਮਣੇ ਬੈਠੇ, ਜੇ ਸਾਡੇ ਸਾਹਮਣੇ ਕਹਿੰਦੇ ਫਿਰ ਤੇ ਕੋਈ ਗੁਰੂ ਮਹਾਰਾਜ ਦੀ ਕਲਾ ਹੀ ਵਰਤਣੀ, ਫਿਰ ਏਦਾਂ ਨਹੀਂ ਜਾਣਾ ਸੀ, ਸੁੱਜ ਸਜਾ ਕੇ ਹੀ ਜਾਣਾ ਸੀ ਭਾਊ ਨੇ। ਤੇ ਇੱਕ ਚੀਜ਼ ਤੁਹਾਨੂੰ ਹੋਰ ਸੁਣਾ ਦਿੰਨੇ ਆ, ਇਹ ਤੇ ਮਤਲਬ ਕਿ ਦੁਨੀਆ ਵੇਖੋ ਤੁਹਾਡੇ ਇਹਨਾਂ ਚੀਜ਼ਾਂ ਕਰਕੇ ਲੋਕਾਂ ਦਾ ਕੀ ਹੋਣ ਡਿਆ, ਵੀ ਲੋਕੀ ਪ੍ਰਸ਼ਨ ਕਿਵੇਂ ਦੇ ਕਰਨ ਡੇ, ਸਮਝਦੇ ਜੇ? ਆਹ ਸੁਣਿਓ ਹੁਣ ਤੁਸੀਂ,
ਜਿਹੜੀਆਂ ਕੁੜੀਆਂ ਬੋਡੀ ਬਿਲਡਿੰਗ ਕਰਦੀਆਂ।
ਇਹ ਆ ਲਓ ਜੀ।
ਬਹੁਤ ਵਾਰੀ ਕਿਹਾ ਜਾਂਦਾ ਕਿ ਬਾਬਾ ਸ਼੍ਰੀ ਚੰਦ ਜੀ ਨੂੰ ਗੁਰਤਾ ਗੱਦੀ ਨਹੀਂ ਦਿੱਤੀ ਗਈ, ਬੇਸ਼ੱਕ ਉਹ ਸਾਹਿਬਜ਼ਾਦੇ ਸੀਗੇ Gurunanak ਸਾਹਿਬ ਦੇ, ਹਨਾ, ਤੇ ਇਸ ਕਰਕੇ ਉਹ ਸਿੱਖ ਸਿੱਖੀਜ਼ਮ ਦਾ ਹਿੱਸਾ ਨਹੀਂ ਹੈ, ਸਿੱਖ ਧਰਮ ਦਾ ਹਿੱਸਾ ਨਹੀਂ ਆ।
ਹੂੰ ਹੂੰ
ਤੇ ਬਹੁਤ ਵਾਰੀ ਕਿਹਾ ਜਾਂਦਾ ਕਿ ਬਾਬਾ ਸ਼੍ਰੀ
ਇੱਕ ਤੇ ਪਤਾ ਨਹੀਂ ਮਤਲਬ ਕਿ ਤੁਸੀਂ ਤੁਸੀਂ ਕੌਣ ਜੀ, ਜਿਹੜੇ ਬੰਦੇ ਇਹ ਕਹਿ ਦਿੰਦੇ ਆ ਉਹ ਹੈਗੇ ਕੌਣ ਆ? ਤੁਹਾਡੀ ਜੀ ਸ਼ਮਤਾ ਕੀ, ਸ਼ਕਤੀ ਕੀ ਆ? ਤੁਸੀਂ ਗੁਰੂ ਮਹਾਰਾਜ, ਗੁਰੂ ਰਾਮਦਾਸ ਮਹਾਰਾਜ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ, ਇਹਨਾਂ ਤੋਂ ਵੱਡੇ ਹੋ ਗਏ ਜੀ। ਉਹ ਤੁਹਾਨੂੰ ਜਿਨ੍ਹਾਂ ਨੂੰ ਘਰੇ ਕੋਈ ਚਾਹ ਨਹੀਂ ਪੁੱਛਦਾ, ਪਾਣੀ ਨਹੀਂ ਪੁੱਛਦਾ, ਸਾਰਾ ਦਿਨ ਗਾਲਾਂ ਲੈਂਦੇ ਰਹਿੰਦੇ ਘਰ ਤੋਂ, ਉਹ ਇਹ ਪ੍ਰਸ਼ਨ। ਤੇ ਫਿਰ ਇੱਦਾਂ ਦੇ ਜਿਹੜੇ ਪ੍ਰਸ਼ਨ ਆ ਉਹ ਮਤਲਬ ਕਿ ਯਾਰ ਤੁਸੀਂ ਕਿਉਂ, ਤੁਸੀਂ ਆਪਣੇ ਗੁਰਸਿੱਖਾਂ ਨੂੰ ਤੁਸੀਂ ਇੱਕ ਭੰਬੜ ਭੂਸੇ 'ਚ ਪਾਉਂਦੇ। ਸਾਨੂੰ ਵੀ ਇੱਕ ਵਾਰੀ ਫੋਨ ਆਇਆ ਸੀ, ਮਹਾਰਾਜ ਤੁਸੀਂ ਬਾਬਾ ਸ਼੍ਰੀ ਚੰਦ ਜੀ ਦੇ ਬਾਰੇ ਇੱਦਾਂ ਗੱਲ ਕੀਤੀ ਸੀਗੀ, ਉਹਨਾਂ ਨੂੰ ਤੇ Gurunanak ਦੇਵ ਜੀ ਨੇ ਇੱਦਾਂ ਕੀਤਾ ਜੀ। ਉਹ ਯਾਰ ਪਹਿਲੀ ਗੱਲ ਇਹ ਸੋਚ, ਇਹ ਸੋਚੋ, ਜਿਹੜਾ ਆਪ ਨਿਰੰਕਾਰ ਆ ਉਹਦੇ ਘਰੇ ਕੋਈ ਆਮ ਵਿਅਕਤੀ ਜਨਮ ਲੈ ਸਕਦਾ ਵਾ? ਸੰਭਵ ਹੀ ਨਹੀਂ ਹੈਗਾ। ਸਮਝਦੇ ਜੀ? ਸੰਭਵ ਹੀ ਨਹੀਂ ਹੈਗਾ। ਉਹਨਾਂ ਦੇ ਘਰੇ ਇੱਕ ਬਹੁਤ ਪਵਿੱਤਰ ਵੱਡੀ ਰੂਹ ਨੇ ਜਨਮ ਲਿਆ ਏ। ਗੁਰੂ ਰਾਮਦਾਸ ਮਹਾਰਾਜ ਨੇ ਕਦੀ ਬਾਬਾ ਸ਼੍ਰੀ ਚੰਦ ਜੀ ਨੂੰ ਨਹੀਂ ਕੁਝ ਕਿਹਾ, ਹਮੇਸ਼ਾ ਸਤਿਕਾਰ ਕੀਤਾ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਬਾਬਾ ਬੁੱਢਾ ਸਾਹਿਬ ਜੀ ਦਾ ਜੋ ਸੰਸਕਾਰ ਹੋਣਾ ਸੀ ਨਾ, ਜਦੋਂ ਬਾਬਾ ਜੀ ਜੋਤੀ ਜੋਤ ਸਮਾ ਗਏ ਤੇ ਸੱਚਖੰਡ ਨੂੰ ਚਲੇ ਗਏ ਤੇ ਉਹਨਾਂ ਦਾ ਸਰੀਰ ਦਾ ਸੰਸਕਾਰ ਜੋ ਕਰਨਾ ਸੀ, ਤੇ ਗੁਰਸਿੱਖ ਕਹਿੰਦੇ ਸੀ ਮਹਾਰਾਜ ਨੂੰ, ਮਹਾਰਾਜ ਜਲਦੀ ਜਲਦੀ ਇਹ ਕਾਰਜ ਪੂਰਾ ਕਰ ਦਈਏ। ਤੇ ਮਹਾਰਾਜ ਕਹਿੰਦੇ ਵੀ ਨਹੀਂ, ਜਦ ਤੱਕ ਬਾਬਾ ਸ਼੍ਰੀ ਚੰਦ ਜੀ ਨਹੀਂ ਆਉਣਗੇ ਉਦੋਂ ਤੱਕ ਅਸੀਂ ਬਾਬਾ ਬੁੱਢਾ ਸਾਹਿਬ ਬ੍ਰਹਮ ਗਿਆਨੀ ਜੀ ਦਾ ਸੰਸਕਾਰ ਨਹੀਂ ਕਰਨਾ। ਇੰਨਾ ਪ੍ਰੇਮ ਸੀਗਾ। ਠੀਕ ਹੈ ਜੀ। ਤੁਸੀਂ ਗੱਲਾਂ ਕਿਹੜੀਆਂ ਕਰਦੇ ਤੁਸੀਂ, ਮਤਲਬ ਯਾਰ ਬੁੱਧੀ ਤੋਂ ਸੋਚੋ, ਤੁਸੀਂ ਉਹਨਾਂ ਬਾਰੇ ਬੋਲਣ ਡੇ ਜੇ ਜਿਨ੍ਹਾਂ ਨੇ ਸਾਰੀ ਸ੍ਰਿਸ਼ਟੀ ਬਣਾਈ ਹੈ, ਜਿਹਨੇ ਸਾਰੀ ਸ੍ਰਿਸ਼ਟੀ ਬਣਾਈ ਉਹਦੇ ਉਹ ਪੁੱਤਰ ਨੇ, ਹੈਂ। ਤੁਸੀਂ ਸਾਰਾ ਕੋਈ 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 ਭੰਗ 'ਚ ਉਹ ਮਰਨ ਡਿਆ, ਕੋਈ ਦਾਰੂ 'ਚ ਮਰਨ ਡਿਆ, ਕੋਈ ਸਿਰ ਤੋਂ ਮੋਨਾ, ਕਿ ਮੂੰਹ ਤੋਂ ਮੋਨਾ, ਕੋਈ ਗੁੱਜਰਾਂ ਦੇ ਕੱਟਿਆਂ ਵਾਂਗੂ ਮੁੰਨਿਆ ਪਿਆ, ਹੈਂ। ਕੋਈ ਬੰਦਗੀ ਨਹੀਂ, ਕੋਈ ਨਿਤਨੇਮ ਨਹੀਂ, ਕੋਈ ਜਪ ਤਪ ਨਹੀਂ, ਕੋਈ ਪੰਜ ਮਿੰਟ ਬਹਿ ਕੇ ਨਾਮ ਨਹੀਂ ਜਪਣਾ। ਤੇ ਆਪਾਂ ਮਤਲਬ ਕਹਿਣ ਕੀ ਡਏ, ਕੋਈ ਸੋਚਦੇ ਆਂਦੇ ਉਹ Sikhi ਦਾ ਹਿੱਸਾ ਨਹੀਂ ਹੈ। Sikhi ਸ਼ੁਰੂ ਹੀ ਉਹਨਾਂ ਤੋਂ ਹੁੰਦੀ, ਔਰ Sikhi ਹੁੰਦੀ ਕਿੱਥੋਂ ਸ਼ੁਰੂ?
ਉਹ ਜਨਮ ਤੋਂ ਉਹ ਬ੍ਰਹਮ ਗਿਆਨੀ ਸਨ, ਜਨਮ ਤੋਂ ਉਦਾਸੀ ਸਨ। ਗੁਰੂ ਨਾਨਕ ਦੇਵ ਮਹਾਰਾਜ ਨੇ ਜੋ ਜਪਜੀ ਸਾਹਿਬ ਉਚਾਰਿਆ, ਉਹਨਾਂ ਦਾ ਪ੍ਰਚਾਰ ਕੀਤਾ, ਠੀਕ ਹੈ ਜੀ, ਮੂਲ ਮੰਤਰ ਦਾ ਪ੍ਰਚਾਰ ਕੀਤਾ। ਜਿੱਥੇ ਜਿੱਥੇ ਗੁਰੂ ਮਹਾਰਾਜ ਗਏ ਨੇ, ਉੱਥੇ ਉੱਥੇ ਜਾ ਕੇ ਉਹਨਾਂ ਨੇ ਗੁਰੂ ਨਾਨਕ ਦੇਵ ਮਹਾਰਾਜ ਦਾ ਪ੍ਰਚਾਰ ਕੀਤਾ, ਠੀਕ ਹੈ ਜੀ। ਆਪਣਾ ਨਾਮ ਥੋੜ੍ਹਾ ਜਪਿਆ। ਨਾਲੇ ਕੋਈ ਆਮ ਸ਼ਕਤੀ ਐਡੇ ਵੱਡੇ ਘਰ ਦੇ ਵਿੱਚ ਜਿਹੜਾ ਖੁਦ ਰੱਬ, ਰੱਬ ਹੋਵੇ, ਉਹਦੇ ਘਰ ਦੇ ਵਿੱਚ ਆਮ ਬੰ- ਵਿਅਕਤੀ ਜਨਮ ਹੀ ਨਹੀਂ ਲੈ ਸਕਦਾ। ਉਹੀ ਜਨਮ ਲਊਗਾ ਜਿਹੜਾ ਜਿਹਦਾ ਬਹੁਤ ਜਪ ਤਪ ਹੋਵੇ, ਸਦੀਆਂ ਦਾ ਜਪ ਤਪ ਹੋਵੇ, ਪੂਰਾ ਪੂਰਨ ਬ੍ਰਹਮ ਗਿਆਨੀ ਹੋਵੇ, ਸਮਝੇ। ਨਾਲੇ ਬਾਬਾ ਜੀ ਉਦਾਸੀ ਸਨ, ਠੀਕ ਹੈ ਜੀ। ਉਹਨਾਂ ਦਾ ਗ੍ਰਸਤੀ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਸੀਗਾ, ਠੀਕ ਹੈ। ਉਹ ਆਪਣੇ ਵਾਸ਼ਨਾਵਾਂ, ਆਪਣੇ ਇੱਛਾਵਾਂ ਸਭ ਕੁਝ ਮਾਰ ਕੇ ਬੈਠੇ ਸੀਗੇ, ਠੀਕ ਹੈ ਜੀ। ਤੇ ਗੁਰੂ ਨਾਨਕ ਜੀ ਮਹਾਰਾਜ ਤੋਂ ਬਾਹਰ ਕਦੀ ਉਹ ਗਏ ਨਹੀਂ ਕਦ। ਤੇ ਮਹਾਰਾਜ ਨੇ ਗੁਰਤਾ ਗੱਦੀ ਤਾਂ ਨਹੀਂ ਦਿੱਤੀ ਕਿਉਂਕਿ ਇਹਦੇ ਵਿੱਚ ਦੱਸਣਾ ਸੀ ਵੀ ਗ੍ਰਸਤੀ ਕੀ ਹੁੰਦੇ ਨੇ, ਗ੍ਰਸਤ ਜੀਵਨ ਕੀ ਹੁੰਦਾ ਆ, ਠੀਕ ਹੈ। ਉਹ ਇੱਕ ਸਿਖਾਉਣਾ ਸੀਗਾ ਸਿੱਖਾਂ ਨੂੰ, ਤੇ ਜੋ ਕਿ ਅੱਜ ਤੱਕ ਸਿੱਖਾਂ ਨੂੰ ਸਮਝ ਹੀ ਨਹੀਂ ਲੱਗੀ ਵੀ ਗ੍ਰਸਤੀ ਹੁੰਦੀ ਕੀ ਆ। ਇੱਕ ਪਤਨੀ ਨੇ ਪਤੀ ਨੂੰ ਤੇ ਇੱਕ ਪਤੀ ਨੇ ਪਤਨੀ ਨੂੰ ਕਿੱਦਾਂ ਟਰੀਟ ਕਰਨਾ, ਉਹਦੇ ਵਿੱਚ ਇੱਕ ਪਤਨੀ ਵਿੱਚ ਇੱਕ ਪਤੀ ਨੂੰ ਕੀ ਕੀ ਦਿਖਣਾ ਚਾਹੀਦਾ। ਕੋਈ ਸੰਤ ਮਸਕੀਨ ਜੀ ਦੀ ਕਥਾ ਸੁਣਿਓ, ਉਹਦੇ ਵਿੱਚ ਉਹ ਕਹਿੰਦੇ ਵੀ ਇੱਕ ਪਤਨੀ ਦੇ ਵਿੱਚੋਂ ਤੁਹਾਨੂੰ ਮਾਂ ਵੀ ਦਿਖਣੀ ਚਾਹੀਦੀ, ਬੇਟੀ ਵੀ ਦਿਖਣੀ ਚਾਹੀਦੀ ਆ, ਭੈਣ ਵੀ ਦਿਖਣੀ ਚਾਹੀਦੀ। ਇਹ ਨਹੀਂ ਵੀ ਹਬਸ਼ੀਆਂ ਵਾਂਗੂ ਟੁੱਟ ਕੇ ਪਈ ਜਾਓ, ਸਮਝੇ। ਗ੍ਰਸਤੀ ਜੀਵਨ ਤਾਂ ਹੀ ਮਹਾਰਾਜ ਨੇ ਕਿਹਾ ਸਭ ਤੋਂ ਵੱਡਾ, ਕਿਉਂਕਿ ਇਹਦੇ ਵਿੱਚ ਰਹਿ ਕੇ ਤੁਸੀਂ ਕਾਰਜ ਵੀ ਕਰਨੇ, ਬੱਚੇ ਵੀ ਪਾਲਣੇ, ਕਿਰਤ ਵੀ ਕਰਨੀ, ਨਾਮ ਵੀ ਜਪਣਾ, ਬਹੁਤ ਕੁਝ ਹੁੰਦਾ। ਫਿਰ ਤਾਂ ਕਰਕੇ ਮੈਂ ਨਾ ਗ੍ਰਸਤ ਜੀਵਨ ਸਭ ਤੋਂ ਉੱਤਮ, ਸਭ ਤੋਂ ਵੱਡਾ ਜੀਵਨ ਹੈ। ਪਰ ਜੇ ਕੋਈ ਗ੍ਰਸਤੀ ਹੋਵੇ ਤਾਂ ਤਾਂ ਮਹਾਰਾਜ ਨੇ ਕੀਤੀ। ਇਹ ਇੱਦਾਂ ਦੀਆਂ ਚੀਜ਼ਾਂ ਨਾ ਨੈੱਟ 'ਤੇ ਪਾਇਆ ਕਰੋ, ਇਹ ਗਲਤ ਗੱਲ ਆ। ਇਹ ਇਹ ਸਦਾ ਬਹਾਰ ਹੀ ਰਹਿਣੀਆਂ ਤੁਹਾਡੀਆਂ। ਆਉਣ ਵਾਲੇ ਜਿਹੜੇ ਤੁਹਾਡੇ ਖਿਲਾਫ ਚੱਲਦੇ ਆ ਜਾਂ Sikhi ਦੇ ਆਪੋਜ਼ਿਟ ਆ, ਕੋਈ ਹੋਰ ਧਰਮਾਂ ਦੇ ਬੰਦੇ, ਉਹਨਾਂ ਨੇ ਤੁਹਾਡੀਆਂ ਇਹ ਚੀਜ਼ਾਂ ਪਾ ਪਾ ਕੇ ਤੁਹਾਡੇ ਨਿਆਣਿਆਂ ਨੂੰ ਸਵਾਲ ਕਰਿਆ ਕਰਨੇ। ਉਹਨਾਂ ਨੇ ਕੋਈ ਕੋਈ ਸੰਤ ਦੀ ਸੇਵਾ ਨਹੀਂ ਕੀਤੀ ਹੋਣੀ, ਉਹਨਾਂ ਨੇ ਕੋਈ ਗ੍ਰੰਥ ਨਹੀਂ ਪੜ੍ਹਿਆ ਹੋਣਾ, ਉਹਨਾਂ ਨੂੰ ਪਤਾ ਕੱਖ ਨਹੀਂ ਲੱਗਣਾ, ਤੇ ਉਹਨਾਂ ਨੇ ਧਰਮ ਰਵਾਨਾ ਬਦਲ ਜਾਣਾ ਵੀ ਹਾਂ ਬਈ ਇਹ ਬੰਦੇ ਲੱਗਦਾ ਸਹੀ ਕਹਿਣ ਡੇ, ਇੱਥੇ ਤੇ ਸਾਰਾ ਕੁਝ ਪਹਿਲਾਂ ਹੀ ਹੁੰਦਾ, ਸਾਡੇ ਤੇ ਬੰਦੇ ਇੱਦਾਂ ਕਹਿੰਦੇ ਨੇ, ਨਿਊ ਜਨਰੇਸ਼ਨ ਦੇ ਪੋਡਕਾਸਟਰ। ਸੋ ਇਹਨੂੰ ਯਾਰ ਥੋੜ੍ਹਾ ਜਿਹਾ ਝੱਸਿਆ ਕਰੋ, ਇਹਦੇ ਵਿੱਚ ਐਂ ਤੇਲ ਤੂਲ ਝੱਸਿਆ ਕਰੋ, ਫਿਰ ਬੋਲਿਆ ਕਰੋ। ਕੌਣ ਕੀ ਕਹਿੰਦਾ, ਕੌਣ ਕਹਿੰਦਾ, ਸਾਰਾ ਥੋੜ੍ਹਾ ਵਿਖਾਈ ਜਾਣਾ ਇੱਥੇ ਕਿਤੇ। ਦੱਸ ਵੀ ਕਿੱਦਾਂ ਕੋ ਭਾਈ ਗੁਰਬਾਣੀ ਪੜ੍ਹ ਤੂੰ, ਵੇਖ ਤੇਰੇ ਘ- ਤੇਰੇ ਬੱਚੇ ਜਿਹੜੇ ਆ, ਤੇਰੇ ਧੀਆਂ ਪੁੱਤ ਆ, ਉਹਨਾਂ ਦੇ ਵਿੱਚ ਕਿੰਨੀ ਬੰਦਗੀ ਕੀ ਆ, ਤੈਨੂੰ ਕਿੱਦਾਂ ਟਰੀਟ ਕਰਦੇ, ਬਹੁਤਿਆਂ ਨੂੰ ਤੇ ਘਰੋਂ ਕੱਢਿਆ ਹੁੰਦਾ। ਇਹ ਕਰਕੇ ਇੱਦਾਂ ਨਹੀਂ ਕਰਨਾ, ਇਹ ਮਹਾਂਮੂਰਖ ਵਾਲੀ ਗੱਲ ਆ। ਤੇ ਜਿਹੜੇ ਬੰਦੇ ਕਹਿੰਦੇ ਨੇ ਅੱਜ ਵੀ ਉਹਨਾਂ ਦੇ ਉਹਨਾਂ ਦੀਆਂ ਕੁਲਾਂ ਨਾਸ਼ ਹੋ ਜਾਣੀਆਂ, ਉਹਨਾਂ ਦੀਆਂ ਜ਼ਬਾਨਾਂ ਸੜ ਜਾਣੀਆਂ, ਤੁਸੀਂ ਵੇਖੀ ਜਾਇਓ, ਪਾਗਲ ਹੋ ਜਾਣਾ ਉਹਨਾਂ ਨੇ ਜਿਹੜੇ ਮਹਾਰਾਜ ਬਾਰੇ ਇਹ ਬਚਨ ਕਰਨ ਡੇ।
ਤੇ ਲਾਸਟ ਵਿੱਚ ਆਪਾਂ ਥੋੜ੍ਹੀ ਕਵਰ ਕਰ ਦਈਏ, ਬਾਕੀ ਹੋਪ ਸੋ ਇਹਦੇ ਬਾਰੇ ਦੁਬਾਰਾ ਕਿਤੇ ਚਾਂਸ ਮਿਲਿਆ ਤੇ ਪ੍ਰੋਪਰ ਕਰਾਂਗੇ, ਕਿਉਂਕਿ ਵੀਡੀਓ ਬਹੁਤ ਵੱਡੀ ਬਣ ਜਾਣੀ। ਥੋੜ੍ਹਾ ਦੱਸ ਦਿੰਦੇ ਜਿਹੜੀਆਂ ਵੇ ਆਪਣੀਆਂ ਪਿਛਲੇ ਬੀਤੀ ਦਿਨੇ Controversy ਆ। ਦੇਖੋ, ਜੇ ਤੁਸੀਂ ਅੱਜ ਤੱਕ ਇੱਕ ਚੀਜ਼ ਵੇਖੋਗੇ, YouTube 'ਤੇ ਵੀ ਆਪਣੇ ਵਧੀਆ ਸਬਸਕ੍ਰਾਈਬਰ ਨੇ, ਟਿਕਟੋਕ 'ਤੇ ਵੀ ਅਤੇ ਇੰਸਟਾਗ੍ਰਾਮ 'ਤੇ ਵੀ, ਠੀਕ ਹੈ ਜੀ। ਬਟ ਅੱਜ ਤੱਕ ਆਪਾਂ ਵਾਹਿਗੁਰੂ ਦੀ ਕਿਰਪਾ ਸਦਕਾ ਮਹਾਰਾਜ ਨੇ ਬੁੱਧੀ ਕਦੀ ਇੱਦਾਂ ਦੀ ਨਹੀਂ ਕੀਤੀ ਵੀ ਆਪਾਂ ਕਿਸੇ ਵੀ ਜਗ੍ਹਾ 'ਤੇ ਜਾ ਕੇ ਕਿਸੇ ਨੂੰ ਵੀ ਕੋਈ ਗਲਤ ਕਮੈਂਟ ਜਾਂ ਉਹਨੂੰ ਨੀਵਾਂ ਵਿਖਾਉਣ ਦੀ ਕੋਸ਼ਿਸ਼ ਇੱਦਾਂ ਕਦੀ ਨਹੀਂ ਕੀਤਾ, ਠੀਕ ਹੈ। ਅਸੀਂ ਵੀ ਚਲਾਉਂਦੇ ਹੀ ਹਾਂ ਨੈੱਟ, ਬਟ ਸਟਿਲ ਨਜਾਇਜ਼ ਕਈ ਬੰਦਿਆਂ ਨੇ। ਹੁਣ ਜਿਹੜੀ ਇੱਕ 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 ਗੱਲ ਕਰ ਦਿੰਦੇ, ਬਾਕੀ ਬਾਅਦ 'ਚ ਕਵਰ ਕਰਾਂਗੇ। ਹੁਣ ਜਿਹੜੀ ਆਂਦੇ ਜੈਕਾਰੇ ਦੀ ਗੱਲ, ਦੇਖੋ ਜਦੋਂ ਮੇਰੇ ਦੋ ਹਜ਼ਾਰ ਜਾਂ ਪੰਜ ਸੌ ਜਾਂ ਹਜ਼ਾਰ ਫੋਲੋਅਰ ਸੀ ਨਾ ਸਿਰਫ, ਜੈਕਾਰਾ ਮੈਂ ਉਦੋਂ ਛੱਡਿਆ ਸੀ ਪਹਿਲਾਂ, ਜੋ ਕਿ ਬੜੇ ਇਮੀਗ੍ਰੇਸ਼ਨ ਡਿਪਾਰਟਮੈਂਟ ਦੇ ਲਟਰਮ ਪਟਰਮ ਅਤੇ ਕਈ ਪੇਜਾਂ ਵਾਲਿਆਂ ਨੇ ਪਾਇਆ, ਬਟ ਉਦੋਂ Controversy ਨਹੀਂ ਕੀਤੀ। ਪਤਾ ਕਿਉਂ? ਕਿਉਂਕਿ ਉਹਦੇ ਫੋਲੋਅਰ ਸੀਗੇ ਪੰਜ ਸੌ, ਹਜ਼ਾਰ। ਜਦੋਂ ਫੋਲੋਅਰ ਵਧੀ ਗਏ, ਵਧੀ ਗਏ, ਵਧੀ ਗਏ, ਪੰਜਾਹ, ਸੌ, ਅੱਜ ਤਿੰਨ ਸੌ ਦੇ ਲਾਗੇ ਆ ਚੱਲੇ ਆ, ਫਿਰ ਕੰਟਰੋਵਰਸੀਆਂ ਸ਼ੁਰੂ ਹੋਈਆਂ। ਇਹ ਜੈਕਾਰੇ ਲਾਉਂਦੇ ਬਈ ਅਸੀਂ ਬਾਬਾ ਜੈਕਾਰੇ ਲਾਉਂਦੇ ਹਾਂ ਤੇ ਅਸੀਂ ਜੈਕਾਰੇ ਲਾਉਂਦੇ ਰਹਿਣਾ ਵਾ। ਅਸੀਂ ਕਿਹੜਾ ਜੈਕਾਰਾ ਕਿ ਬੰਦੇ ਦਾ ਨਾਂ ਲਾਉਣ ਡੇ, ਪਰਮਾਤਮਾ ਦੇ ਨਾਂ ਦਾ ਲਾਉਣ ਡੇ। ਮੈਂ ਵਾਲਮਾਰਟ 'ਚ ਜੈਕਾਰਾ ਲਾਇਆ, ਬੜੀ ਹੋਰ ਥਾਵਾਂ 'ਤੇ ਜੈਕਾਰਾ ਲਾਇਆ, ਲੇਕ ਸ਼ੋਰ 'ਤੇ ਜੈਕਾਰਾ ਲਾਇਆ, ਡਾਊਨਟਾਊਨ 'ਚ ਜੈਕਾਰਾ ਲਾਇਆ। ਮੈਨੂੰ ਅੱਜ ਤੱਕ ਕਿਸੇ ਗੋਰੇ ਨੇ ਨਹੀਂ ਕਿਹਾ ਵੀ ਇਹ ਕੀ ਕਰਨ ਡੇ, ਕਿਸੇ ਨੇ ਵੀ ਨਹੀਂ ਕਿਹਾ। ਇਹ ਮਤਲਬ ਕਿ ਆਪਣੇ ਹੀ ਆ ਜਿਹੜੇ ਨਵੇਂ ਕੁ ਵਿਚਾਰੇ ਪੰਜਾਬੀ ਉੱਠੇ ਨੇ, ਜਿਨ੍ਹਾਂ ਦੀ ਕੋਈ ਨਹੀਂ ਗੱਲ ਬਣ ਰਹੀ, ਉਹ ਚੁੱਕ ਕੇ ਬਸ ਜੈਕਾਰੇ ਜੈਕਾਰੇ ਆਂਹਦੇ ਚੀਕਾਂ ਮਾਰਨੀਆਂ, ਚੀਕਾਂ ਮਾਰਨੀਆਂ ਤੇ ਜੈਕਾਰੇ ਦੇ ਵਿੱਚ ਤੁਹਾਨੂੰ ਫਰਕ ਨਹੀਂ ਪਤਾ। ਇਹਦੇ ਵਿੱਚ ਗਲਤੀ ਤੁਹਾਡੇ ਮਾਂ ਦੀ ਆ ਕਿ ਜਿਹਨੇ ਤੁਹਾਨੂੰ ਇਹ ਦੱਸਿਆ ਨਹੀਂ ਵੀ ਪੁੱਤਰ ਜੈਕਾਰਾ ਕੀ ਆ, ਜੈਕਾਰੇ ਦਾ ਮਤਲਬ ਕੀ ਆ, ਗੁਰੂ ਸਾਹਿਬ ਨੇ ਜੈਕਾਰਾ ਕਿਉਂ ਬਖਸ਼ਿਆ, ਠੀਕ ਹੈ। ਇਹਦੇ ਵਿੱਚ ਤੁਹਾਡੀ ਗਲਤੀ ਨਹੀਂ, ਇਹਦੇ ਵਿੱਚ ਮਾਤਾ ਦੀ ਗਲਤੀ ਜਿਹਨੇ ਸਿਖਾਇਆ ਨਹੀਂ ਆ। ਚੀਕਾਂ ਮਾਰਨੀਆਂ, ਚੀਕਾਂ ਸ਼ਦਾਈ ਮਾਰਦੇ ਆ, ਚੀਕਾਂ ਤੁਸੀਂ ਵੀ ਮਾਰਦੇ ਹੋਣੇ ਸ਼ਰਾਬ ਪੀ ਕੇ, ਐਵੇਂ ਹੀ ਪਾਗਲ ਹੋ ਜਾਂਦੇ ਬੰਦੇ ਵਿਆਹਾਂ 'ਚ, ਉਹ ਮਾਰਦੇ ਚੀਕਾਂ। ਤੇ ਜੈਕਾਰੇ ਦਾ ਤਾਂ ਮਤਲਬ ਹੋ ਰਿਹਾ, ਸਮਝੇ? ਚੜ੍ਹਦੀ ਕਲਾ ਦਾ ਪ੍ਰਤੀਕ ਆ, ਨਾਲੇ ਮਹਾਰਾਜ ਦਾ ਨਾਮ ਜਪਣ ਡਏ ਆ। ਹੁਣ ਤੁਹਾਨੂੰ ਰੱਬ ਦਾ ਨਾਮ ਲੈਣ ਤੋਂ ਵੀ ਪ੍ਰੋਬਲਮ ਹੋ ਗਈ, ਤੁਸੀਂ ਸ਼ਦਾਈ ਜੇ, ਮੈਂ ਤੁਹਾਨੂੰ ਟਿੱਚ ਨਹੀਂ ਜਾਂਦਾ। ਮੈਂ ਅੱਜ ਵੀ ਲਾਉਣੇ, ਮੈਂ ਕੱਲ੍ਹ ਵੀ ਲਾਉਣਾ, ਜਦੋਂ ਤੱਕ ਸਾਹ ਚੱਲਦੇ ਰਹਿਣੇ ਮੈਂ ਤੇ ਲਾਊਂਗਾ। ਮੈਂ ਕਹਿੰਦਾ ਤੂੰ ਮੇਰੇ ਸਾਹਮਣੇ ਖੜ੍ਹ ਜਾ ਮੇਰਾ ਭਰਾ, ਜਿਹੜੇ ਬੋਲਦੇ ਨੇ ਮੈਂ ਤੇਰੇ ਸਾਹਮਣੇ ਲਾ ਦੂੰਗਾ। ਜੇ ਤੇਰੇ 'ਚ ਹਿੰਮਤ ਹੋਊਗੀ, ਕੋਈ ਸ਼ਕਤੀ ਹੋਊਗੀ, ਤੂੰ ਰੋਕ ਕੇ ਵਿਖਾ ਲਈ। ਮਜ਼ਾ ਤੇ ਤਾਂ ਆ ਨਾ, ਗੱਲ ਤੇ ਤਾਂ ਹੀ ਬਣਦੀ ਨਾ ਵੀ ਤੁਸੀਂ ਸਾਹਮਣੇ ਖੜ੍ਹੇ ਹੋ, ਤੁਸੀਂ ਕੋਈ ਜੈਕਾਰਾ ਲਾਉਣ ਨਹੀਂ ਦੇਣਾ, ਤੁਸੀਂ ਜੈਕਾਰਾ ਲਾ ਦਈਏ ਗੁਰੂ ਮਹਾਰਾਜ ਦੇ ਨਾਂ ਦਾ, ਗੱਲ ਤੇ ਤਾਂ ਹੀ ਬਣਦੀ ਨਾ, ਸਵਾਦ ਤਾਂ ਹੀ ਆਉਂਦਾ, ਬੋਲਣ 'ਚ ਕੁਝ ਨਹੀਂ ਜਾਂਦਾ। ਬਾਕੀ ਆਪਣੇ ਤਰੀਕੇ ਦੇ ਨਾਲ ਜੋ ਵੀ ਤੁਸੀਂ ਪ੍ਰਚਾਰ ਕਰ ਸਕਦੇ ਹੋ ਕਰੋ। ਬਾਕੀ ਵਾਹਿਗੁਰੂ ਦਾ ਬੜਾ ਸ਼ੁਕਰ ਹੈ ਜੀ, ਜਦੋਂ ਵੀ ਕਿਤੇ ਨਵੀਂ ਜਿਮ ਜਾਂ ਕਿਤੇ ਵੀ ਜਾਈਏ, ਗੁਰੂ ਮਹਾਰਾਜ ਦੇ ਪ੍ਰੇਮੀ ਜਨ ਬਹੁਤ ਪ੍ਰੇਮ ਕਰਦੇ ਨੇ, ਬੜੀ ਕਈਆਂ ਨੂੰ ਖੁਸ਼ੀ ਹੁੰਦੀ ਵੀ ਤੁਸੀਂ ਜੈਕਾਰਾ ਲਾਉਂਦੇ, ਅਸੀਂ ਜਿੰਮ ਲਾਉਣ ਤੋਂ ਪਹਿਲਾਂ ਸੁਣਦੇ ਹਾਂ ਜਾਂ ਹੈਵੀ weight ਲਾਉਣ ਲਾਉਂਦੇ ਉਦੋਂ ਸੁਣਦੇ ਹਾਂ। ਹੋਰ ਜੈਕਾਰੇ ਲਾਓ, ਗੁਰੂ ਮਹਾਰਾਜ ਕਿਰਪਾ ਕਰਨ। ਸਨੋ ਆ ਚੱਲੀ ਆ, ਜੈਕਾਰੇ ਦੀ ਲਹਿਰਾਂ ਵਗਾ ਦਾਂਗੇ, ਤੁਸੀਂ ਜਿੰਨਾ ਮਰਜ਼ੀ ਸੁਣੋ। ਇੱਕ ਦੋ ਬੰਦੇ ਆਪਾਂ ਨੂੰ ਕਹਿੰਦੇ ਵੀ ਤੁਸੀਂ ਇਹਨੂੰ ਸਪੋਟੀਫਾਈ 'ਤੇ ਵੀ ਪਾ ਦਿਓ, ਅਸੀਂ ਉਹਤੇ ਸੁਣ ਲਿਆ ਕਰੀਏ। ਉਹ ਮੈਨੂੰ ਪਾਉਣਾ ਨਹੀਂ ਆਉਂਦਾ ਕਿੱਦਾਂ ਪਾਈਦਾ, ਜੇ ਕੋਈ ਜਾਣਦਾ ਤਾਂ ਕਮੈਂਟ ਕਰ ਦਿਓ ਜਾਂ ਕੰਟੈਕਟ ਕਰ ਲਿਓ ਅਤੇ ਆਪਾਂ ਉੱਥੇ ਪਾ ਦਾਂਗੇ, ਸਾਨੂੰ ਕੋਈ ਪ੍ਰੋਬਲਮ ਨਹੀਂ ਹੈਗੀ। ਅੱਜ ਇੰਨੀਆਂ ਹੀ ਗੱਲਾਂ ਸੀ। ਜੇ ਤੁਹਾਨੂੰ ਦਾਸ ਦੇ ਵਿਚਾਰ ਚੰਗੇ ਲੱਗੇ ਹੋਣ ਤਾਂ ਕਮੈਂਟ ਕਰਕੇ ਦੱਸਿਓ ਤੁਹਾਨੂੰ ਕਿਵੇਂ ਦੇ ਲੱਗੇ, ਅਤੇ ਨੈਕਸਟ ਵੀਡੀਓ ਹੋਰ ਬਹੁਤ ਧਮਾਕੇਦਾਰ ਆਊਗੀ ਅਤੇ ਕੋਸ਼ਿਸ਼ ਕਰਾਂਗੇ ਵੀ veg and non veg diet ਦੇ ਬਾਰੇ ਵੀ ਦੱਸਿਆ ਜਾਵੇ, ਜਿਹਦੇ ਨਾਲ ਆਪਣੇ ਭਰਾ ਤਗੜੇ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।